2 ਦਿਨ ਪਹਿਲਾਂ ਮਲੋਟ ਰੋਡ ਤੇ ਹੋਏ ਇੱਕ ਚੌਕੀਦਾਰ ਦੇ ਅੰਨ੍ਹੇ ਕਤਲ ਦੀ ਗੁੱਥੀ ਨੂੰ ਥਾਣਾ ਥਰਮਲ ਦੀ ਪੁਲਿਸ ਦੇ ਵੱਲੋਂ ਸੁਲਝਾਉਣ ਦਾ ਦਾਅਵਾ ਕੀਤਾ ਜਾ ਰਿਹਾ ਹੈ ਅਤੇ ਇਸ ਦੇ ਵਿੱਚ ਦੋ ਲੋਕਾਂ ਨੂੰ ਗ੍ਰਿਫਤਾਰ ਵੀ ਕੀਤਾ ਗਿਆ ਹੈ। ਜਾਣਕਾਰੀ ਦਿੰਦੇ ਹੋਏ ਡੀਐਸਪੀ ਸਿਟੀ 2 ਦੇ ਵੱਲੋਂ ਮੀਡੀਆ ਨੂੰ ਦੱਸਿਆ ਗਿਆ ਕਿ 2 ਦਿਨ ਪਹਿਲਾਂ ਮਲੋਟ ਰੋਡ ਤੇ ਇੱਕ ਚੌਕੀਦਾਰ ਦਾ ਅਣਪਛਾਤੇ ਲੋਕਾਂ ਦੇ ਵੱਲੋਂ ਕਤਲ ਕਰ ਦਿੱਤਾ ਗਿਆ ਸੀ, ਜਿਸ ਤੇ ਥਾਣਾ ਥਰਮਲ ਦੀ ਪੁਲਿਸ ਦੇ ਵੱਲੋਂ ਵੱਖ-ਵੱਖ ਟੀਮਾਂ ਬਣਾ ਕੇ ਕਤਲ ਕਰਨ ਵਾਲਿਆਂ ਦੀ ਤਲਾਸ਼ ਸ਼ੁਰੂ ਕੀਤੀ ਗਈ ਸੀ। ਤਾਂ ਪੁਲਿਸ ਦੇ ਵੱਲੋਂ ਇਸ ਮਾਮਲੇ ਦੇ ਉੱਪਰ ਕਾਰਵਾਈ ਕਰਦਿਆਂ ਦੋ ਲੋਕਾਂ ਨੂੰ ਗ੍ਰਿਫਤਾਰ ਕੀਤਾ ਗਿਆ, ਜੋ ਕਿ ਧੋਬੀਆਣੇ ਦੇ ਰਹਿਣ ਵਾਲੇ ਹਨ ਅਤੇ ਪੇਸ਼ੇ ਤੋਂ ਘੋੜਾ ਚਲਾਉਂਦੇ ਹਨ ਅਤੇ ਇਹਨਾਂ ਨੂੰ ਗੰਗਾ ਨਗਰ ਤੋਂ ਪੁਲਿਸ ਦੇ ਵੱਲੋਂ ਗ੍ਰਿਫਤਾਰ ਕੀਤਾ ਗਿਆ ਹੈ। ਅਤੇ ਦੱਸਿਆ ਜਾ ਰਿਹਾ ਹੈ ਕਿ ਇਹ ਕੋਈ ਵਾਰਦਾਤ ਨੂੰ ਅੰਜਾਮ ਦੇਣ ਦੀ ਫਿਰਾਕ ਦੇ ਵਿੱਚ ਸਨ, ਜਿਸ ਦੇ ਚਲਦੇ ਚੌਕੀਦਾਰ ਵੱਲੋਂ ਜਦੋਂ ਇਹਨਾਂ ਨੂੰ ਵਾਰਦਾਤ ਕਰਨ ਤੋਂ ਰੋਕਿਆ ਗਿਆ ਤਾਂ ਤੈਸ਼ ਦੇ ਵਿੱਚ ਆ ਕੇ ਇਹਨਾਂ ਦੇ ਵੱਲੋਂ ਹਥਿਆਰ ਮਾਰ ਕੇ ਉਸ ਦਾ ਕਤਲ ਕਰ ਦਿੱਤਾ ਗਿਆ ਤੇ ਮੌਕੇ ਤੋਂ ਫਰਾਰ ਹੋ ਗਏ। ਪੂਰੀ ਜਾਣਕਾਰੀ ਸੁਣਵਾਉਂਦੇ ਹਾਂ ਡੀਐਸਪੀ ਸਾਹਿਬ ਦੀ ਹੀ ਜ਼ੁਬਾਨੀ।
ਇਹ 4 ਤਰੀਕ ਅਰਲੀ ਮਾਰਨਿੰਗ ਸਾਨੂੰ ਇੱਕ ਕੰਪਲੇਂਟ ਮਿਲੀ ਸੀਗੀ ਕਿ ਉੱਥੇ ਇੱਕ ਡੈੱਡ ਬੋਡੀ ਪਈ ਆ, ਜਿਸ ਸਮੇਂ ਇਮੀਡੀਏਟਲੀ ਥਾਣਾ ਥਰਮਲ ਦੀ ਪੁਲਿਸ ਉੱਥੇ ਮੌਕੇ ਤੇ ਪਹੁੰਚੀ। ਮੌਕੇ ਤੇ ਜਿਸ ਬੰਦੇ ਦੀ ਡੈੱਡ ਬੋਡੀ ਸੀ, ਉਹਨਾਂ ਦਾ ਉਹ ਭਾਂਜਾ ਉਹ ਉੱਥੇ ਮੌਕੇ ਤੇ ਮਿਲਿਆ ਤੇ ਉਹਨਾਂ ਨੇ ਇਸ ਸੰਬੰਧੀ ਆਪਣੀ ਕੰਪਲੇਂਟ ਲਿਖਾਈ ਸੀ ਵੀ ਕੁਛ ਅਣਪਛਾਤੇ ਵਿਅਕਤੀਆਂ ਵੱਲੋਂ ਉਹਨਾਂ ਦੇ ਮਾਮੇ ਦੀ ਮੌਤ, ਮਤਲਬ ਹੱਤਿਆ ਕਰ ਦਿੱਤੀ ਗਈ ਹੈ, ਜਿਸ ਤੇ ਕਾਰਵਾਈ ਕਰਦੇ ਹੋਏ ਤੁਰੰਤ ਥਾਣਾ ਥਰਮਲ ਵਿਖੇ ਧਾਰਾ 103 ਬੀਐਨਐਸ ਤਹਿਤ ਮੁਕੱਦਮਾ ਦਰਜ ਕੀਤਾ ਗਿਆ। ਇਹ ਵੱਖ-ਵੱਖ ਅਸੀਂ ਐਸਐਚਓ ਥਰਮਲ ਇੰਸਪੈਕਟਰ ਸੁਖਵਿੰਦਰ ਹੈ, ਇਹਨਾਂ ਦੀ ਸੁਪਰਵਿਜ਼ਨ ਹੇਠ ਅਸੀਂ ਵੱਖ-ਵੱਖ ਟੀਮਾਂ ਬਣਾਈਆਂ ਗਈਆਂ, ਜਿਨ੍ਹਾਂ ਨੇ ਵੱਖ-ਵੱਖ ਟੈਕਨੀਕਲ ਤਰੀਕਿਆਂ ਨਾਲ ਕੰਮ ਕਰਦੇ ਤੇ ਸੀਸੀਟੀਵੀ ਐਨਾਲਿਸਿਸ ਕਰਦੇ ਹੋਏ। ਤਾਂ ਉਸ ਵਕਤ ਇੰਸਪੈਕਟਰ ਸੁਖਵਿੰਦਰ ਦੀ ਟੀਮ ਨੂੰ ਵੱਡੀ ਸਫਲਤਾ ਮਿਲੀ, ਜਦੋਂ ਅਸੀਂ ਇਹ ਘਟਨਾ ਨੂੰ ਅੰਜਾਮ ਦੇਣ ਵਾਲੇ ਦੋਨੋਂ ਵਿਅਕਤੀਆਂ ਨੂੰ ਅਸੀਂ ਗ੍ਰਿਫਤਾਰ ਕਰ ਲਿਆ। ਇੱਕ ਵਿਅਕਤੀ ਦਾ ਨਾਮ ਹੈ ਬਲਜਿੰਦਰ ਸਿੰਘ ਤੇ ਇੱਕ ਦਾ ਨਾਮ ਹੈ ਗੁਰਪ੍ਰੀਤ ਸਿੰਘ। ਦੋਨੋਂ ਧੋਬੀਆਣਾ ਦਾ ਰਹਿਣ ਵਾਲੇ ਨੇ। ਇਹ ਘੋੜਾ ਟਰਾਲਾ ਚਲਾਉਂਦੇ ਨੇ, ਬੇਸਿਕਲੀ ਸਮਾਨ ਇੱਥੋਂ ਅੱਗੇ ਜੰਮੂ ਵਗੈਰਾ ਲੈ ਕੇ ਜਾਂਦੇ ਨੇ। ਤੇ ਇੰਸਪੈਕਟਰ ਸੁਖਵਿੰਦਰ ਦੀ ਟੀਮ ਵੱਲੋਂ ਇਹਨਾਂ ਨੂੰ ਗੰਗਾਨਗਰ ਤੋਂ ਗ੍ਰਿਫਤਾਰ ਕੀਤਾ ਗਿਆ ਹੈ, ਜਿੱਥੋਂ ਇਹ ਅੱਗੇ ਭੱਜਣ ਦੀ ਤਾਕ ਵਿੱਚ ਸੀਗੇ ਜੀ। ਇਸ ਦੇ ਵਿੱਚ ਬੇਸਿਕਲੀ ਕੀ ਸੀਗਾ ਕਿ ਇਹ ਆਪਣੇ ਘੋੜਾ ਟਰਾਲਾ ਲੈ ਕੇ ਜਾ ਰਹੇ ਸੀਗੇ ਤੇ ਉੱਥੇ ਰਸਤੇ ਵਿੱਚ ਖੋਖੇ ਆਉਂਦੇ ਹਨ, ਤਾਂ ਇਹਨਾਂ ਨੇ ਸੋਚਿਆ ਵੀ ਇਸ ਵਿੱਚ ਚਲੋ ਇੱਥੋਂ ਖੋਖਾ ਤੋੜ ਕੇ ਕੋਈ ਸਮਾਨ ਵਗੈਰਾ ਚੋਰੀ ਕਰ ਲਈਏ ਜਾਂ ਇਦਾਂ ਦਾ ਕੋਈ ਜੋ ਪ੍ਰੀਲਿਮਿਨਰੀ ਸਾਹਮਣੇ ਆਇਆ ਹੈ। ਤਾਂ ਜਿਹੜਾ ਮ੍ਰਿਤਕ ਹੈ, ਉੱਥੇ ਬਤੌਰ ਚੌਕੀਦਾਰ ਕੰਮ ਕਰਦੇ ਸੀਗੇ। ਜਦੋਂ ਇਹਨਾਂ ਨੇ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਤਾਂ ਉਹਨਾਂ ਕੋਲ ਜਿਹੜਾ ਹਥਿਆਰ ਸੀਗਾ, ਉਸੇ ਨਾਲ ਹੀ ਇਹਨਾਂ ਨੇ ਇਹਨਾਂ ਦੇ ਵਾਰ ਕੀਤਾ ਤੇ ਜਿਸ ਕਰਕੇ ਇਹਨਾਂ ਦੀ ਮੌਤ ਹੋ ਗਈ ਆ। ਤਾਂ ਹੁਣ ਦੋਨੋਂ ਅਸੀਂ ਦੋਸ਼ੀ ਆ, ਜੋ ਬਲਾਈਂਡ ਮਰਡਰ ਸੀ, ਇਹ ਟਰੇਸ ਕਰ ਲਿਆ, ਦੋਨੋਂ ਦੋਸ਼ੀ ਅਸੀਂ ਅਰੈਸਟ ਕਰ ਲਏ ਆ ਤੇ ਹੁਣ ਅੱਗੇ ਇਹਨਾਂ ਦਾ ਪੁਲਿਸ ਰਿਮਾਂਡ ਹਾਸਲ ਕੀਤਾ ਜਾਊਗਾ ਜੀ ਤੇ ਬਾਕੀ ਡਿਊਰਿੰਗ ਇਨਵੈਸਟੀਗੇਸ਼ਨ ਹੈ, ਜੋ ਜਿਸ ਤਰ੍ਹਾਂ ਤੱਥ ਸਾਹਮਣੇ ਆਉਣਗੇ, ਕਾਰਵਾਈ ਕੀਤੀ ਜਾਊਗੀ।